Punjab ਬੰਦ ਦਾ ਮੈਨੂੰ ਸਮਝ ਨਹੀਂ ਆਉਂਦੀ, Punjab ਬੰਦ ਕਰਤਾ। 100 Crore ਰੁਪਏ ਦਾ Punjab ਦਾ economy ਦਾ ਘਾਟਾ ਪਿਆ ਜੀ ਇੱਕ ਦਿਨ 'ਚ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਸੁਣਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ 100 Crore ਰੁਪਏ ਦਾ ਨੁਕਸਾਨ ਤਾਂ ਸਰਕਾਰ ਦਾ ਹੋ ਗਿਆ, ਲੋਕਾਂ ਦਾ ਕਿੱਡਾ ਵੱਡਾ ਨੁਕਸਾਨ ਹੋਇਆ ਹੋਣਾ, ਤਾਂ ਉਸ ਨੁਕਸਾਨ ਨੂੰ ਤੁਸੀਂ ਪੈਸਿਆਂ ਦੇ ਵਿੱਚ ਨਹੀਂ ਆਂਕ ਸਕਦੇ ਜਿਵੇਂ Kisana ਨੇ ਬੰਦ ਬੁਲਾਇਆ, ਕਿਉਂਕਿ ਪੈਸਿਆਂ ਤੋਂ ਜ਼ਿਆਦਾ ਭੂਮਿਕਾ ਰਹਿੰਦੀ ਹੈ ਕਿਸੇ ਦਾ, ਕਿਸੇ ਨੇ ਜੌਬ ਲੱਗਣਾ ਹੈ, ਕਿਸੇ ਦਾ ਕੋਈ ਮਰੀਜ਼ ਬਿਮਾਰ ਹੈ। ਅਸੀਂ ਜਿੰਨਾ ਮਰਜ਼ੀ ਕਹਿ ਲਈਏ ਕਿ ਗੱਡੀਆਂ ਅਸੀਂ ਰੋਕਾਂਗੇ ਨਹੀਂ, ਨਿਕਲਣ ਦੇ ਦਾਂਗੇ, ਪਰ ਉਹਦੇ ਵਿੱਚ ਜਿਹੜੀ ਪਰੇਸ਼ਾਨੀ ਹੁੰਦੀ ਹੈ, ਜਿੰਨਾ ਸਮਾਂ ਜ਼ਾਇਆ ਹੁੰਦਾ ਹੈ, ਉਹ ਸਮਝਿਆ ਜਾ ਸਕਦਾ ਕਿ ਆਪਣੇ ਆਪ ਦੇ ਵਿੱਚ ਜਿਹੜੇ ਗੋਲਡਨ ਆਵਰਸ ਨੇ ਉਹ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦੇ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ 100 Crore ਦਾ ਨੁਕਸਾਨ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਅਪੀਲ ਹਾਲਾਂਕਿ ਕਰੀ, ਤਾਂ ਦੂਜੇ ਪਾਸੇ ਗੱਲ ਇਹ ਵੀ ਹੈ ਵੀ ਆਖਿਰ ਜਿਸੇ ਤਰ੍ਹਾਂ ਦਾ ਮਾਹੌਲ ਇਸ ਵਾਰੀ ਕਿਸਾਨੀ ਅੰਦੋਲਨ ਦੇ ਵਿੱਚ ਦੇਖਣ ਨੂੰ ਮਿਲਿਆ, ਤਾਂ ਉਹਦੇ ਤੋਂ ਕਿਸਾਨ ਆਗੂਆਂ ਨੂੰ ਵੀ ਇੱਕ ਸਿੱਖਿਆ ਲੈਣੀ ਹੋਊਗੀ ਕਿ ਅੱਗੇ ਲਈ ਜੇ ਕਿਸਾਨ ਬੰਦ ਦਾ, ਜੇ ਕਹੀਏ ਕਿ Punjab ਬੰਦ ਦਾ ਜਾਂ ਕਹੀਏ ਦੇਸ਼ ਬੰਦ ਦਾ ਕੋਈ ਐਲਾਨ ਕਰਨਾ ਹੈ, ਤਾਂ ਕਿਸਾਨ ਸੰਗਠਨਾਂ ਨੂੰ ਆਪਦੀ ਪੂਰੀ ਉਹ ਤਿਆਰੀ ਕਰਨੀ ਪਊਗੀ ਜਿਹਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਹੁਣ ਉਹਦੇ 'ਚ ਇਹ ਹੈ ਵੀ ਬੰਦ ਤਾਂ ਫਿਰ ਸਫਲ ਹੁੰਦਾ ਨਹੀਂ, ਕਿਉਂਕਿ ਲੋਕਾਂ ਦੇ ਕੰਮਕਾਜ ਦੀ ਜੇ ਗੱਲ ਕੀਤੀ ਜਾਵੇ ਤਾਂ Kisana ਨੂੰ ਇੱਕ ਗੱਲ ਸਮਝਣੀ ਹੋਊਗੀ, ਜਿਵੇਂ ਉਹ ਮਜਬੂਰ ਨੇ ਤਾਂ ਦੂਜੇ ਪਾਸੇ ਲੋਕ ਜਿਹੜੀ ਆਪਦੀ ਭੜਾਸ ਕੱਢਦੇ ਨੇ ਤਾਂ ਉਹ ਵੀ ਕੋਈ ਖੁਸ਼ੀ ਨਾਲ ਨਹੀਂ। Punjab ਦਾ ਬਹੁਤ ਵੱਡਾ ਹਿੱਸਾ ਕੀ ਪੂਰਾ Punjab Kisana ਦੇ ਨਾਲ ਹੈ, ਪਰ ਇਹਦੇ ਵਿੱਚ ਇੱਕ ਗੱਲ ਸਮਝਣੀ ਹੋਊਗੀ, ਜਿਹੜੇ ਲੋਕ ਅੱਜ ਪ੍ਰਾਈਵੇਟ ਜੌਬਾਂ ਤੇ ਨੇ ਉਹਨਾਂ ਦੇ ਮਾਲਕ ਇਹ ਗੱਲ ਕਤਈ ਨਹੀਂ ਸਮਝਦੇ ਹੈਗੇ ਕਿ ਇਸ ਇਹ ਬੰਦਾਂ ਦੇ ਵਿੱਚ ਸਾਡੇ ਮੁਲਾਜ਼ਮ ਆਉਣੇ ਔਖੇ ਹੋ ਸਕਦੇ ਨੇ, ਅਸੀਂ ਉਹਨਾਂ ਨੂੰ ਕਿਰਾਇਆ ਦੇ ਦਈਏ। ਉਹ ਉਹਨਾਂ ਦੇ ਸਾਫ਼ ਤੌਰ ਦੇ ਉੱਤੇ ਛੁੱਟੀ ਪੈਸੇ ਕੱਟ ਕੇ ਪਰੇ ਮਾਰਦੇ ਨੇ। ਦੂਜੀ ਵੱਡੀ ਗੱਲ ਇਹ ਹੈ ਵੀ ਮੈਂ ਪਹਿਲਾਂ ਵੀ ਇਹ ਮਸਲਾ ਕਈ ਵਾਰ ਚੱਕਿਆ, ਕਈ ਕਿਸਾਨ ਆਗੂਆਂ ਲਈ ਵੀ ਗੱਲ ਕਰੀ ਹੈ, ਆਗੂਆਂ ਤੋਂ ਜ਼ਿਆਦਾ ਜਿਹੜੇ ਉਸ ਸਮੇਂ ਦੇ ਦੌਰਾਨ ਉੱਥੇ ਜਿਹੜੀਆਂ ਮੰਡੀਰਾਂ ਖੜ੍ਹੀਆਂ ਨੇ ਜਾਂ ਫਿਰ ਉੱਥੇ ਜਿਹੜੇ ਸਾਡੇ ਨੌਜਵਾਨ ਖੜ੍ਹੇ ਨੇ, ਉਹਨਾਂ ਦੇ ਵਿੱਚ ਬਹੁਤ ਘੱਟ ਲੋਕ ਅਜਿਹੇ ਨੇ ਜਿਹੜੇ ਸਮਝਦਾਰ ਨੇ ਤੇ ਆਖਰ ਇਹ ਗੱਲ ਸਮਝਦੇ ਨੇ ਵੀ ਅਸੀਂ ਧਰਨਾ ਲਾਇਆ, ਕਿਹਨੂੰ ਰੋਕਣਾ, ਕਿਹਨੂੰ ਨਹੀਂ ਰੋਕਣਾ ਹੈਗਾ, ਕਿਵੇਂ ਪ੍ਰਭਾਵਿਤ ਨਾ ਹੋਵੇ, ਲੋਕਾਂ 'ਚ ਗਲਤ ਮੈਸੇਜ ਨਾ ਜਾਵੇ, ਜਿਹੜੇ ਬਹੁਤ ਜ਼ਿੰਮੇਵਾਰੀ ਨਾਲ ਉੱਥੇ ਡਿਊਟੀ ਨਿਭਾਉਂਦੇ ਨੇ। ਪਰ ਜ਼ਿਆਦਾਤਰ ਕਿਹੋ ਜਿਹੇ ਨੇ? ਜ਼ਿਆਦਾਤਰ ਉਹ ਲੋਕ ਧਰਨਿਆਂ ਦੇ ਵਿੱਚ ਕਈ ਵਾਰ ਸ਼ਾਮਲ ਨੇ ਜਿਹੜੇ ਲੋਕਾਂ ਨੂੰ ਲੱਗਦਾ ਕਿ ਅੱਜ ਸਾਡੀ ਚੱਲ ਰਹੀ ਹੈ, ਅੱਜ ਅਸੀਂ ਜਿਹਨੂੰ ਮਰਜ਼ੀ ਬੋਲ ਦਈਏ, ਜਿਹਨੂੰ ਮਰਜ਼ੀ ਦਬਕਾ ਮਾਰ ਦਈਏ, ਸਾਨੂੰ ਕੋਈ ਪੁੱਛਣ ਵਾਲਾ ਨਹੀਂ ਗਾ। ਹਾਲਾਂਕਿ ਗਿਣਤੀ ਉਹਨਾਂ ਲੋਕਾਂ ਦੀ ਵੀ ਘੱਟ ਨਹੀਂ ਹੈਗੀ ਜਿਹੜੇ ਆਖਰ ਬਹੁਤ ਸਮਝਦਾਰੀ ਦੇ ਨਾਲ ਅਜਿਹੇ ਧਰਨਿਆਂ ਨੂੰ ਹੈਂਡਲ ਕਰਦੇ ਨੇ। ਹੁਣ ਉਮਰ ਦਰਾਜ ਲੋਕ ਨੇ ਜਾਂ ਜਿਹੜੇ ਸਾਡੇ ਆਗੂ ਨੇ, ਉਹ ਅਕਸਰ ਇਹ ਗੱਲ ਕਹਿੰਦੇ ਨਜ਼ਰ ਆਉਂਦੇ ਨੇ ਵੀ ਕਿਸੇ ਨੂੰ ਤੁਸੀਂ ਮਾੜਾ ਚੰਗਾ ਨਾ ਬੋਲੋ, ਤੰਗ ਪਰੇਸ਼ਾਨ ਨਾ ਕਰੋ, ਜੇਕਰ ਕਿਸੇ ਦੀ ਐਮਰਜੈਂਸੀ ਲੱਗਦੀ ਹੈ, ਜਿਨ੍ਹਾਂ ਨੂੰ ਅਸੀਂ ਨਹੀਂ ਰੋਕਣਾ, ਪੇਪਰ ਵਾਲਾ, ਕੋਈ ਵਿਆਹ ਵਾਲਾ, ਕੋਈ ਮਰੀਜ਼, ਤਾਂ ਉਹਨਾਂ ਨੂੰ ਤੁਸੀਂ ਜਾਣ ਦਿਓ, ਡਾਕਟਰਾਂ ਵਰਗਿਆਂ ਨੂੰ ਕਿਸੇ ਨੂੰ ਨਾ ਰੋਕੋ। ਪਰ ਗੱਲ ਇਹ ਹੈ ਵੀ ਉਹਨਾਂ ਦਿਨਾਂ ਦੇ ਦੌਰਾਨ ਜਿਹੜੇ ਲੋਕ ਖੜ੍ਹੇ ਹੁੰਦੇ ਨੇ ਅੱਗੇ, ਉਹ ਆਖਰ ਪਤਾ ਹੀ ਨਹੀਂ ਲੱਗਦਾ ਬਾਅਦ ਦੇ ਵਿੱਚ ਵੀ ਕਿ ਕਿਹੜੀ ਯੂਨੀਅਨ ਦਾ ਉਹ ਹਿੱਸਾ ਸੀ ਤੇ ਕਿੱਥੋਂ ਦੇ ਉਹ ਹੈਗੇ ਸੀ। ਉਹ ਘੜੰਮ ਚੌਧਰੀ ਜਦੋਂ ਉੱਥੇ ਖੜ੍ਹਦੇ ਨੇ ਤਾਂ ਆਖਰ ਉਦੋਂ ਬਾਅਦ ਦੇ ਵਿੱਚ ਹਾਲਾਤ ਇਹ ਬਣਦੇ ਨੇ ਕਿ ਲੋਕਾਂ ਨੂੰ ਭਾਰੀ ਪਰੇਸ਼ਾਨੀ ਦੇ ਨਾਲ ਨਾਲ ਬਦਤਮੀਜ਼ੀ ਦਾ ਸਾਹਮਣਾ ਕਰਨਾ ਪੈਂਦਾ। ਹੁਣ ਜਿਹੜਾ ਅੰਕੜਾ ਜਿਵੇਂ ਮੁੱਖ ਮੰਤਰੀ ਹੋਰਾਂ ਨੇ ਦੱਸਿਆ ਭਗਵੰਤ ਮਾਨ ਨੇ, ਤਾਂ ਇੱਥੋਂ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ ਭਾਈ ਸਾਹਿਬ, ਤੁਹਾਨੂੰ ਇਹ ਗੱਲ ਸੋਚਣੀ ਹੀ ਪਊਗੀ ਕਿ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਹੈ। ਤੇ ਨਾਲ ਹੀ ਗੱਲ ਇਹ ਹੈ ਵੀ ਬੰਦ ਦੇ ਨਾਲ ਜਿੱਥੇ ਸੂਬੇ ਦਾ ਨੁਕਸਾਨ ਹੋਇਆ ਤਾਂ ਉੱਥੇ ਲੋਕਾਂ ਨੂੰ ਭਾਰੀ ਮੁਸ਼ੱਕਤ ਚੱਕਣੀ ਪੈਂਦੀ ਹੈ। ਲੋਕ ਹੁਣ ਉਧੜ ਉਧੜ ਪੈਂਦੇ ਨੇ, ਲੋਕ ਭੜਕ ਭੜਕ ਕੇ ਉੱਠਦੇ ਨੇ। ਉਹਨਾਂ ਦਾ ਦੇਖਿਆ ਜਾਵੇ ਕੋਈ ਮਕਸਦ ਨਹੀਂ ਹੈ, ਕਿਸਾਨੀ ਦੇ ਨਾਲ ਨੇ। ਜ਼ਿਆਦਾਤਰ ਪਰਿਵਾਰ ਪੰਜਾਬ ਦੇ ਕਿਸਾਨੀ ਬੈਕਗਰਾਉਂਡ ਰੱਖਦੇ ਨੇ ਜਾਂ ਕਿਸਾਨੀ ਨਾਲ ਠੇਕੇ ਠੁਕਿਆਂ ਤੇ ਦੇ ਕੇ ਜ਼ਮੀਨਾਂ, ਫਿਰ ਵੀ ਕਿਤੇ ਨਾ ਕਿਤੇ ਕਿਸਾਨੀ 'ਚ ਲਿਪਤ ਨੇ। ਪਰ ਉਹ ਗੱਲ ਇਹ ਵੀ ਸਮਝਦੇ ਨੇ ਵੀ ਜੇਕਰ ਅਸੀਂ ਕੰਮਕਾਜ ਨਹੀਂ ਕਰਾਂਗੇ, ਜੇਕਰ ਘਰ ਦਾ ਕਿਸੇ ਦਾ ਕੰਮ ਕੋਈ ਅਜਿਹਾ ਫਸਿਆ ਤਾਂ ਉਹ ਫਿਰ ਆਖਰ ਕਿਵੇਂ ਗੁਜ਼ਾਰਾ ਕਰੂਗਾ? ਕਿਸਾਨ ਦਾ ਪੁੱਤ ਹੀ ਅੱਜ ਜਿਹੜਾ ਲੇਬਰ ਕਰ ਰਿਹਾ, ਕਿਸਾਨ ਦਾ ਪੁੱਤ ਹੀ ਹੈ ਜਿਹੜਾ ਪ੍ਰਾਈਵੇਟ ਕੰਪਨੀਆਂ 'ਚ ਜੌਬ ਕਰ ਰਿਹਾ ਹੈ, ਕਿਸਾਨ ਦਾ ਹੀ ਪੁੱਤ ਹੈ ਜਿਹੜਾ ਉਹਨਾਂ ਚੀਜ਼ਾਂ ਦਾ ਹਿੱਸਾ ਜਿਨ੍ਹਾਂ ਨੂੰ ਅਸੀਂ ਰੋਕ ਰਹੇ ਹਾਂ। ਪਰ ਗੱਲ ਇਹ ਹੈ ਵੀ ਬੰਦ ਨੇ ਆਖਰ ਸਰਕਾਰ ਦੇ ਤਾਂ ਪਤਾ ਨਹੀਂ ਕੇਂਦਰ ਦੇ, ਪਰ ਲੋਕਾਂ ਦੇ ਬੰਬ ਜ਼ਰੂਰ ਬੁਲਾਤੇ। ਤੇ ਇਸ ਚੀਜ਼ ਨੂੰ ਸਮਝਣਾ ਹੋਊਗਾ ਕਿ ਲੋਕ ਤੁਹਾਡੇ ਵਿਰੋਧੀ ਨਹੀਂ ਹੈ, ਲੋਕ ਆਪਦੀ ਪਰੇਸ਼ਾਨੀਆਂ ਮਜਬੂਰੀਆਂ ਦੇ ਮਾਰੇ ਹੋਏ ਨੇ। ਤੇ ਇਹ ਚੀਜ਼ ਦੇ ਨਾਲ ਜੇ ਦੇਖਿਆ ਜਾਵੇ ਤਾਂ ਅੱਗੇ ਨੂੰ ਕਿਸਾਨ ਆਗੂ ਲਾਜ਼ਮੀ ਜਿਹੀ ਗੱਲ ਹੈ ਅਜਿਹੀਆਂ ਚੀਜ਼ਾਂ ਦਾ ਧਿਆਨ ਰੱਖਣਗੇ ਤੇ ਇਹਨਾਂ ਨੂੰ ਜ਼ਰੂਰ ਕੰਸੀਡਰ ਕਰਨਗੇ। ਬਾਕੀ ਤੁਸੀਂ ਵੀ ਆਪਦੀ ਕਮੈਂਟ ਕਰਕੇ ਰਾਏ ਸਾਂਝੀ ਕਰਿਓ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ ਬਹੁਤ ਸਾਰੇ ਲੋਕ ਉਹਨੂੰ ਪੜ੍ਹਦੇ ਨੇ, ਬਹੁਤ ਸਾਰੇ ਲੋਕ ਉਹਨੂੰ ਸਮਝਦੇ ਨੇ ਤੇ ਸਾਡੇ ਕਿਸਾਨ ਆਗੂ, ਸਰਕਾਰਾਂ, ਸਾਰੇ ਲੋਕ ਦੇਖਦੇ ਨੇ ਕਿ ਆਖਰ ਲੋਕ ਕੀ ਚਾਹੁੰਦੇ ਨੇ ਤੇ ਉਹਦੇ ਹਿਸਾਬ ਦੇ ਨਾਲ ਹੀ ਫਿਰ ਉਹ ਅੱਗੇ ਨੂੰ ਫੈਸਲਾ ਲੈਂਦੇ ਨੇ। ਤੁਹਾਡਾ ਕੀ ਕੋਈ ਨੁਕਸਾਨ ਹੋਇਆ, ਉਹ ਵੀ ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਆਪਦੀ ਰਾਏ ਸਾਂਝੀ ਕਰਿਓ।